ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਵੀ ਹੁਣ ਅਸਮਾਨ ਦੇ ਵਿੱਚ ਵੀ ਜੈ ਸ਼੍ਰੀ ਰਾਮ ਦੇ ਨਾਅਰੇ ਗੂੰਜੇ ਨੇ। ਤੇ ਜੈ ਸ਼੍ਰੀ ਰਾਮ ਬੋਲ ਕੌਣ ਰਿਹਾ? ਇੱਕ ਛੋਟਾ ਜਿਹਾ ਬੱਚਾ ਜੋ ਫਲਾਈਟ ਦੇ ਵਿੱਚ ਬੈਠਾ ਤੁਹਾਡਾ ਵੀ ਦਿਲ ਜਿੱਤ ਲੇਗਾ। ਵੀਡੀਓ ਦੱਬ ਕੇ ਸ਼ੇਅਰ ਕਰਿਓ ਜੈ ਸ਼੍ਰੀ ਰਾਮ ਲਿਖ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਤੇ ਅੱਜ ਜਿਹੜੀ ਵੀਡੀਓ ਨਾਲ ਨਾਲ ਚੱਲ ਰਹੀ ਇੱਕ ਛੋਟੇ ਜਿਹੇ ਬੱਚੇ ਦੀ ਕਿ ਅਸਮਾਨ ਦੇ ਵਿੱਚ ਜੈ ਸ਼੍ਰੀ ਰਾਮ ਦੇ ਨਾਅਰੇ ਗੂੰਜੇ ਨੇ। ਛੋਟੇ ਜਿਹੇ ਬੱਚੇ ਨੇ ਹੱਥ ਦੇ ਵਿੱਚ ਝੰਡਾ ਗਾ ਜਿਸ ਦੇ ਉੱਪਰ ਜੈ ਸ਼੍ਰੀ ਰਾਮ ਲਿਖਿਆ ਤੇ ਉਸ ਝੰਡੇ ਦੇ ਨਾਲ ਨਾਲ ਉਹ ਜੈ ਸ਼੍ਰੀ ਰਾਮ ਦੇ ਨਾਅਰੇ ਵੀ ਲਗਾ ਰਿਹਾ। ਤਾਂ ਬਹੁਤ ਸ- ਖੂਬਸੂਰਤ ਵੀਡੀਓ ਹੈ ਤੇ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਪਹਿਲਾਂ ਤਾਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਜ਼ਰੂਰ ਲਿਖਣਾ ਹੈ ਤੇ ਜੈ ਸ਼੍ਰੀ ਰਾਮ ਲਿਖ ਕੇ ਤੁਸੀਂ ਅੰਦਾਜ਼ਾ ਲਾਓ ਵੀ ਸ਼੍ਰੀ ਰਾਮ ਦੇ ਦੀਵਾਨੇ ਵੀ ਪਰੇ ਤੋਂ ਪਰੇ ਨੇ। ਤੇ ਹੁਣ ਪਹਿਲਾਂ ਰੇਲਾਂ ਦੇ ਵਿੱਚ ਹੁੰਦਾ, ਸੜਕਾਂ ਤੇ ਹੁੰਦਾ, ਤੇ ਹੁਣ ਅਸਮਾਨ ਦੇ ਵਿੱਚ ਵੀ ਜੈ ਸ਼੍ਰੀ ਰਾਮ ਦਾ ਨਾਅਰਾ ਗੂੰਜ ਰਿਹਾ। ਤੇ ਛੋਟੇ ਜਿਹੇ ਬੱਚੇ ਦੀ ਵੀਡੀਓ ਪਹਿਲਾਂ ਆਪਾਂ ਸੁਣਦੇ ਹਾਂ ਤੇ ਫਿਰ ਉਸ ਤੋਂ ਬਾਅਦ ਕਰਦੇ ਹਾਂ ਗੱਲਬਾਤ। ਦੇਖੋ ਜੀ, ਛੋਟਾ ਜਿਹਾ ਬੱਚਾ ਹੈ, ਫਲਾਈਟ ਦੇ ਵਿੱਚ ਐਂਟਰੀ ਕੀਤੀ ਹੈ, ਦੇਖੋ। ਤਾਂ ਦੋਸਤੋ, ਜੈ ਸ਼੍ਰੀ ਰਾਮ ਦੇ ਨਾਅਰੇ ਲਾ ਰਿਹਾ ਛੋਟਾ ਜਿਹਾ ਬੱਚਾ ਤੇ ਹਰ ਇੱਕ ਦੀਵਾਨਾ ਹੈ ਸ਼੍ਰੀ ਰਾਮ ਦਾ ਤੇ ਸ਼੍ਰੀ ਰਾਮ ਦੇ ਨਾਅਰੇ ਗੂੰਜਣ ਵੀ ਕਿਉਂ ਨਾ ਅਸਮਾਨ ਦੇ ਧਰਤੀ ਤੇ ਜਿੱਥੇ ਵੀ ਰਾਮ ਭਗਤ ਨੇ ਉਹ ਜੈ ਸ਼੍ਰੀ ਰਾਮ ਦਾ ਨਾਅਰਾ ਜ਼ਰੂਰ ਲਾਉਂਦੇ ਨੇ ਤੇ ਉੱਥੇ ਛੋਟੇ ਛੋਟੇ ਬੱਚੇ ਵੀ ਰਾਮ ਭਗਤ ਨਜ਼ਰ ਆਉਂਦੇ ਨੇ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ, ਤੁਸੀਂ ਵੀ ਕਰ ਦਿਓ ਵੀਡੀਓ ਨੂੰ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।